ਭਾਈ ਮਰਦਾਨਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮੀਂਹ ਵਰਦੇ ਵਿੱਚ ਰਾਤ ਰਹਿਣ ਲਈ ਕਿਸੇ ਥਾਂ ਦਾ ਪ੍ਰਬੰਧ ਕਰਨ ਲਈ ਮੈਨੂੰ ਪਿੰਡ ਜਾਣ ਦੀ ਆਗਿਆ ਦਿਓ। ਗੁਰੂ ਜੀ ਤੋਂ ਆਗਿਆ ਲੈ ਕੇ ਭਾਈ ਮਰਦਾਨਾ ਜੀ ਪਿੰਡ ਚਲਾ ਗਿਆ, ਪਰ ਉਸ ਨੂੰ ਇਸ ਔਕੜ ਦਾ ਸਾਹਮਣਾ ਕਰਨਾ ਪਿਆ। ਜੇ ਕਿਸੇ ਹਿੰਦੂ ਦੇ ਘਰ ਜਾਵੇ, ਉਹ ਇਹ ਆਖ ਕੇ ਨਾ ਕਰ ਦੇਵੇ ਕਿ ਤੁਸੀਂ ਇੱਕ ਹਿੰਦੂ ਤੇ ਇੱਕ ਮੁਸਲਮਾਨ ਹੋ, ਇਸ ਲਈ ਮੈਂ ਦੋਵਾਂ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਜੇ ਕਿਸੇ ਮੁਸਲਮਾਨ ਦੇ ਘਰ ਜਾਵੇ ਤਾਂ ਵੀ ਅਜਿਹਾ ਜਵਾਬ ਹੀ ਸੁਣਨ ਨੂੰ ਮਿਲਦਾ। ਅੰਤ ਗੁਰੂ ਜੀ ਨੂੰ ਕਿਤੇ ਵੀ ਕੋਈ ਅਜਿਹੀ ਜਗ੍ਹਾ ਨਹੀਂ ਮਿਲੀ ਜਿੱਥੇ ਰਾਤ ਬਸੇਰਾ ਕੀਤਾ ਜਾ ਸਕੇ। ਅੰਤ ਗੁਰੂਦੇਵ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਚਲੋ ਅੱਗੇ ਵਧਦੇ ਚਲੋ, ਸਾਨੂੰ ਇੱਕ ਭਗਤ ਯਾਦ ਕਰ ਰਿਹਾ ਹੈ, ਅੱਜ ਅਸੀਂ ਉਸ ਦੇ ਇੱਥੇ ਰੁਕਾਂਗੇ। ਭਾਈ ਮਰਦਾਨਾ ਜੀ ਮਨ ਹੀ ਮਨ ਵਿੱਚ ਸੋਚ ਰਹੇ ਸਨ, ਕੋਈ ਵਿਸ਼ੇਸ਼ ਭਗਤ ਹੋਵੇਗਾ ਜਿਹਦੇ ਇੱਥੇ ਗੁਰੂਦੇਵ ਠਹਿਰਨਾ ਚਾਹੁੰਦੇ ਹਨ। ਚਲੋ ਭੁੱਖ ਬਹੁਤ ਲੱਗੀ ਹੈ, ਉੱਥੇ ਹੀ ਜਾ ਕੇ ਭੋਜਨ ਕਰਾਂਗੇ। ਪਰ ਗੁਰੂਦੇਵ ਤਾਂ ਹੌਲੀ-ਹੌਲੀ ਪੂਰੇ ਨਗਰ ਨੂੰ ਪਾਰ ਕਰ ਗਏ, ਕਿੱਥੇ ਰੁਕੇ ਹੀ ਨਹੀਂ। ਅਖੀਰ ਵਿੱਚ ਇੱਕ ਉਜੜੀ ਥਾਂ ਵਿੱਚ ਇੱਕ ਟੁੱਟੀ ਹੋਈ ਝੋਪੜੀ ਵਿਖਾਈ ਦਿੱਤੀ, ਜਿਸ ਵਿੱਚ ਟਿਮਟਿਮਾਂਦਾ ਹੋਇਆ ਇੱਕ ਦੀਵਾ ਬਲ ਰਿਹਾ ਸੀ। ਗੁਰੂਦੇਵ ਉੱਥੇ ਹੀ ਰੁਕ ਗਏ ਅਤੇ ਆਵਾਜ਼ ਲਗਾਈ, ਸਤ ਕਰਤਾਰ, ਸਤ ਕਰਤਾਰ। ਅੰਦਰ ਦਰਦ ਨਾਲ ਕੁਰਲਾਉਣ ਦੀ ਆਵਾਜ਼ ਆਈ ਅਤੇ ਉਸਨੇ ਕਿਹਾ, ਤੁਸੀਂ ਕੌਣ ਹੋ? ਮੈਂ ਬਿਮਾਰ ਕੁਸ਼ਟ ਰੋਗੀ ਹਾਂ, ਮੈਨੂੰ ਭਿਆਨਕ ਰੋਗ ਹੈ। ਅੰਤ ਮੇਰੇ ਨਜ਼ਦੀਕ ਕਿਸੇ ਦਾ ਆਉਣਾ ਉਸ ਦੇ ਲਈ ਹਿਤਕਰ ਨਹੀਂ ਹੈ। ਪਰ ਗੁਰੂਦੇਵ ਨੇ ਜਵਾਬ ਦਿੱਤਾ, ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ, ਅਸੀਂ ਤੁਹਾਡੀ ਸਹਾਇਤਾ ਕਰਨਾ ਚਾਹੁੰਦੇ ਹਾਂ। ਜਵਾਬ ਵਿੱਚ ਕੁਸ਼ਟ ਰੋਗੀ ਨੇ ਕਿਹਾ, ਜਿਵੇਂ ਤੁਹਾਡੀ ਇੱਛਾ, ਪਰ ਮੇਰੇ ਨਜ਼ਦੀਕ ਬਦਬੂ ਦੇ ਕਾਰਨ ਕੋਈ ਵੀ ਰੁਕ ਨਹੀਂ ਪਾਉਂਦਾ। ਗੁਰੂਦੇਵ ਜੀ ਉਸ ਝੋਪੜੀ ਦੇ ਅੰਦਰ ਜਾ ਕੇ ਬੈਠ ਗਏ ਅਤੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਤੁਸੀਂ ਰਬਾਬ ਵਜਾ ਕੇ ਕੀਰਤਨ ਸ਼ੁਰੂ ਕਰੋ, ਮੈਂ ਅੱਗ ਸਾੜ ਕੇ ਇਸ ਕੁਸ਼ਟ ਦੇ ਉਪਚਾਰ ਲਈ ਪਾਣੀ ਉਬਾਲ ਕੇ ਦਵਾਈ ਤਿਆਰ ਕਰਦਾ ਹਾਂ। ਤਦ ਗੁਰੂਦੇਵ ਨੇ ਉੱਥੇ ਪਏ ਹੋਏ ਮਿੱਟੀ ਦੇ ਬਰਤਨ ਵਿੱਚ ਪਾਣੀ ਉਬਾਲਿਆ ਅਤੇ ਥੈਲੇ ਵਿੱਚੋਂ ਕੱਢ ਕੇ ਉਸ ਵਿੱਚ ਇੱਕ ਵਿਸ਼ੇਸ਼ ਰਸਾਇਣ ਮਿਲਾਇਆ। ਇਸ ਰਸਾਇਣ ਨੂੰ ਗੁਣਗੁਣੇ ਪਾਣੀ ਵੱਲੋਂ ਗੁਰੂਦੇਵ ਨੇ ਉਸ ਕੁਸ਼ਟ ਰੋਗੀ ਦੇ ਜ਼ਖਮ ਧੋ ਕੇ ਮਲਮ ਪੱਟੀ ਕਰ ਦਿੱਤੀ। ਕੁਸ਼ਟ ਰੋਗੀ ਦਾ ਦਰਦ ਸ਼ਾਂਤ ਹੋ ਗਿਆ। ਉਹ ਆਰਾਮ ਅਨੁਭਵ ਕਰਨ ਲੱਗਾ ਅਤੇ ਭਾਈ ਮਰਦਾਨਾ ਦੁਆਰਾ ਕੀਤੇ ਜਾ ਰਹੇ ਕੀਰਤਨ ਵਿੱਚ ਉਸ ਦਾ ਮਨ ਜੁੜਨ ਲੱਗਾ।
ਭਾਈ ਮਰਦਾਨਾ ਜੀ ਨੇ ਕੁਸ਼ਟ ਰੋਗੀ ਨੂੰ ਪੁੱਛਿਆ, ਇਹ ਰੋਗ ਤੁਹਾਨੂੰ ਕਿਸ ਪ੍ਰਕਾਰ ਹੋ ਗਿਆ? ਜਵਾਬ ਵਿੱਚ ਕੁਸ਼ਟ ਰੋਗੀ ਨੇ ਕਿਹਾ ਕਿ ਮੈਂ ਜਵਾਨ ਦਸ਼ਾ ਵਿੱਚ ਦੀਪਾਲਪੁਰ ਦੇ ਇੱਕ ਪਿੰਡ ਦਾ ਜ਼ਿਮੀਂਦਾਰ ਸੀ। ਮੇਰੇ ਕੋਲ ਪੈਸਾ ਜ਼ਿਆਦਾ ਹੋਣ ਦੇ ਕਾਰਨ ਮੈਂ ਵਿਲਾਸਤਾ ਵਿੱਚ ਪੈ ਗਿਆ। ਅੰਤ ਮੈਂ ਆਪਣੇ ਅਧਿਕਾਰਾਂ ਦਾ ਦੁਰਪ੍ਰਯੋਗ ਕਰ ਮਨਮਾਨੀ ਕਰਨ ਲੱਗਾ, ਜਿਹਦੇ ਨਾਲ ਕਈ ਔਰਤਾਂ ਮੇਰੀ ਵਾਸ਼ਨਾ ਦਾ ਸ਼ਿਕਾਰ ਹੋਈਆਂ। ਉਹਨਾਂ ਔਰਤਾਂ ਦੇ ਸ਼ਰਾਪ ਵੱਲੋਂ ਮੈਨੂੰ ਕੁਸ਼ਟ ਰੋਗ ਹੋ ਗਿਆ। ਗੁਰੂਦੇਵ ਨੇ ਕਿਹਾ, ਕੁਦਰਤ ਦਾ ਇਹ ਅਟਲ ਨਿਯਮ ਹੈ, ਜੋ ਜਿਹਾ ਕਰਮ ਕਰੇਗਾ ਉਹੋ ਜਿਹਾ ਹੀ ਫਲ ਪਾਵੇਗਾ। ਜਿਹਾ ਬੀਜਾ ਸੋ ਲੁਣੈ, ਕਰਮਾ ਸੰਦੜਾ ਖੇਤ। ਗੁਰੂਦੇਵ ਨੇ ਕਿਹਾ, ਜੇਕਰ ਤੁਸੀਂ ਪਛਤਾਵਾ ਕਰਦੇ ਹੋ ਤਾਂ ਅਸੀਂ ਤੈਨੂੰ ਅੰਮ੍ਰਿਤ ਪ੍ਰਦਾਨ ਕਰਾਂਗੇ, ਜਿਸ ਵੱਲੋਂ ਜ਼ਹਿਰ ਦਾ ਪ੍ਰਭਾਵ ਜਲਦੀ ਖਤਮ ਹੋ ਜਾਵੇਗਾ ਅਤੇ ਤੂੰ ਨਿਰੋਗ ਹੋ ਜਾਵੇਗਾ। ਇਹ ਸੁਣ ਕੇ ਕੁਸ਼ਟ ਰੋਗੀ ਨੇ ਜਵਾਬ ਦਿੱਤਾ, ਜੇਕਰ ਤੁਸੀਂ ਮੈਨੂੰ ਇਸ ਭਿਆਨਕ ਰੋਗ ਵੱਲੋਂ ਮੁਕਤੀ ਦਿਲਾਵੋ ਤਾਂ ਮੈਂ ਰਹਿੰਦਾ ਜੀਵਨ ਸੇਵਾ ਪਰ ਉਪਕਾਰ ਵਿੱਚ ਬਤੀਤ ਕਰਾਂਗਾ। ਗੁਰੂਦੇਵ ਨੇ ਤਦ ਉਸ ਵੱਲੋਂ ਵਚਨ ਲੈ ਕੇ ਉਸ ਨੂੰ ਮਨ ਇਕਾਗਰ ਕਰ ਪ੍ਰਭੂ ਚਰਨਾਂ ਵਿੱਚ ਲੀਨ ਹੋਣ ਦਾ ਢੰਗ ਸਿਖਾਇਆ ਅਤੇ ਨਾਮਦਾਨ ਦਿੱਤਾ। ਅਗਲੇ ਦਿਨ ਕੁਸ਼ਟ ਰੋਗੀ ਨੇ ਗੁਰੂਦੇਵ ਨੂੰ ਕਿਹਾ, ਤੁਸੀਂ ਮੇਰੇ ਉੱਤੇ ਬਹੁਤ ਬਹੁਤ ਉਪਕਾਰ ਕੀਤਾ ਹੈ। ਮੇਰੇ ਜਿਹੇ ਪੀੜਤ ਦੀ ਤੁਸੀਂ ਪੁਕਾਰ ਸੁਣੀ ਹੈ। ਵਾਸਤਵ ਵਿੱਚ ਮੇਰੇ ਨਜ਼ਦੀਕ ਕੋਈ ਵੀ ਨਹੀਂ ਆਉਂਦਾ ਸੀ। ਬਦਬੂ ਅਤੇ ਭਿਆਨਕ ਰੋਗ ਦੇ ਡਰ ਵੱਲੋਂ ਮੇਰੇ ਲਈ ਖਾਣਾ ਬਾਹਰ ਵੱਲੋਂ ਹੀ ਸੁੱਟ ਕੇ ਮੇਰੇ ਪਰਿਵਾਰ ਦੇ ਮੈਂਬਰ ਚਲੇ ਜਾਂਦੇ ਸਨ। ਗੁਰੂਦੇਵ ਨੇ ਕੁਝ ਦਿਨ ਉਸ ਕੁਸ਼ਟ ਰੋਗੀ ਦੀ ਮਲਮ ਪੱਟੀ ਜਾਰੀ ਰੱਖੀ ਅਤੇ ਭਾਈ ਮਰਦਾਨਾ ਜੀ ਹਰੀ ਜਸ ਵਿੱਚ ਕੀਰਤਨ ਦਾ ਪ੍ਰਵਾਹ ਚਲਾਉਂਦੇ ਰਹੇ। ਇਹ ਸਭ ਵੇਖ ਕੇ ਕੁਸ਼ਟ ਰੋਗੀ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਗੁਰੂਦੇਵ ਦਾ ਆਭਾਰ ਵਿਅਕਤ ਕਰਦੇ ਹੋਏ ਜਲਪਾਨ ਦੀ ਸੇਵਾ ਸ਼ੁਰੂ ਕਰ ਦਿੱਤੀ। ਹੁਣ ਕੁਸ਼ਟ ਰੋਗੀ ਦਾ ਮਨ ਗੁਰੂਦੇਵ ਦੀ ਦੱਸੀ ਢੰਗ ਅਨੁਸਾਰ ਪ੍ਰਭੂ ਚਰਨਾਂ ਵਿੱਚ ਲੀਨ ਰਹਿਣ ਲੱਗਾ। ਵੇਖਦੇ ਹੀ ਵੇਖਦੇ ਕੁਸ਼ਟ ਰੋਗੀ ਰੋਗ ਆਜ਼ਾਦ ਹੋ ਗਿਆ। ਕੁਸ਼ਟ ਰੋਗੀ ਦਾ ਰੋਗ ਠੀਕ ਹੋਇਆ ਵੇਖ ਕੇ ਘਰ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਅਤੇ ਇਹ ਖਬਰ ਸਾਰੇ ਪਿੰਡ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ ਕਿ ਗੁਰੂ ਸਾਹਿਬ ਦੀ ਅਜ਼ਮਤ ਬਾਰੇ ਜਾਣ ਕੇ ਜਿਨ੍ਹਾਂ ਲੋਕਾਂ ਨੇ ਮਰਦਾਨਾ ਜੀ ਨੂੰ ਰਾਤ ਕੱਟਣ ਲਈ ਇਨਕਾਰ ਕੀਤਾ ਸੀ, ਉਹਨਾਂ ਨੂੰ ਵੀ ਬਹੁਤ ਪਛਤਾਵਾ ਹੋਇਆ। ਇਸ ਤਰ੍ਹਾਂ ਇਹ ਸਾਰੇ ਤੇ ਪਿੰਡ ਦੇ ਹੋਰ ਸਿਆਣੇ ਲੋਕ ਇਕੱਠੇ ਹੋ ਕੇ ਗੁਰੂ ਜੀ ਪਾਸ ਪਹੁੰਚੇ। ਗੁਰੂ ਜੀ ਕੋਲ ਆ ਕੇ ਉਹਨਾਂ ਦੇ ਚਰਨ ਛੂਏ ਅਤੇ ਬੇਨਤੀ ਕੀਤੀ ਕਿ ਸਾਤੋਂ ਹੋਈ ਭੁੱਲਾਂ ਦੀ ਖਿਮਾ ਬਖਸ਼ੋ, ਸਾਡੇ ਉੱਤੇ ਮਿਹਰ ਕਰਕੇ ਸਾਨੂੰ ਵੀ ਨਾਮ ਸਿਮਰਨ ਅਤੇ ਸੇਵਾ ਕਰਨ ਦਾ ਵਰ ਬਖਸ਼ਿਆ ਜਾਵੇ। ਗੁਰੂ ਜੀ ਨੇ ਸਾਰੇ ਪਿੰਡ ਵਾਲਿਆਂ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਆਖਿਆ ਕਿ ਸਾਰਾ ਪਿੰਡ ਉੱਦਮ ਕਰਕੇ ਪਿੰਡ ਵਿੱਚ ਇੱਕ ਧਰਮਸ਼ਾਲਾ ਤਿਆਰ ਕਰਵਾ ਦਿਓ, ਜਿਸ ਵਿੱਚ ਹਰ ਕਿਸਮ ਦਾ ਰਾਹੀ ਰਾਤ ਕੱਟ ਸਕੇ।